ਮੋਹਾਲੀ ਸਾਹਿਬ ਬੈਠੇ, ਮੇਰੀ ਨਿਗਾਹ ਨਹੀਂ ਪਈ, ਗਿੱਲ ਨੱਥਾ ਹੜੀ ਵਾਲਾ ਡੀਐਸਪੀ ਸਾਹਿਬ ਸਾਡੇ ਬਿਕਰਮਜੀਤ ਬਾਜੀ ਤੇ ਗੋਰਸੀਆ ਸਾਹਿਬ, ਉਹਨਾਂ ਵੱਲੋਂ ਪਹਿਲਾਂ ਪੰਜ ਪੰਜ ਸੌ ਰੁਪਏ ਗੱਡੀ 'ਚ ਦੇ ਕੇ, ਬਹੁਤ ਮਿਹਰਬਾਨੀ, ਸ਼ੁਕਰੀਆ ਬਾਜੀ, ਸ਼ੁਕਰੀਆ, ਸ਼ੁਕਰੀਆ ਬਾਬਾ, ਸ਼ੁਕਰੀਆ। ਸਾਡੇ ਅਰਸ਼ੀ ਸਾਹਿਬ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ, ਸ਼ੁਕਰੀਆ ਬਾਬਾ, ਸ਼ੁਕਰੀਆ। ਨਿੱਕੇ ਨਿੱਕੇ ਸਾਡੇ ਅਰਮਾਨਾਂ ਦਾ ਕਤਲ ਹੋਵੇ, ਪੁੱਤਾਂ ਦੀਆਂ ਹੋਣ ਆਸਾਂ ਪੂਰੀਆਂ। ਸਾਨੂੰ ਚਾਰ ਪੈਸੇ ਦੀਆਂ ਵੰਗਾਂ ਵਾਸਤੇ ਵੀ ਕਾਹਤੋਂ ਝੱਲਣੀਆਂ ਪੈਣ ਨਿੱਤ ਘੂਰੀਆਂ। ਹਾਏ ਲੀਰਾਂ ਦੇ ਬਣਾ ਕੇ ਨਿੱਤ ਗੁੱਡੀਆਂ ਪਟੋਲੇ, ਉਹ ਲੀਰਾਂ ਦੇ ਬਣਾ ਕੇ ਨਿੱਤ ਗੁੱਡੀਆਂ ਪਟੋਲੇ, ਉਹਨਾਂ ਨਾਲ ਮਨ ਪਰਚਾਉਣ ਜੋਗੀਆਂ। ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲੇ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ, ਐ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ। ਕਹਦੇ ਪੰਜ ਪੰਜ ਤੇ ਦੋ ਦੋ ਸੱਤ ਸੱਤ ਸੌ ਰੁਪਇਆ। ਡੀਐਸਪੀ ਸਾਹਿਬ ਸਾਹਿਬ ਮੇਰਾ ਛੋਟਾ ਵੀਰ ਅਮਨ ਬਾਜੀ, ਅਸਲੀ ਤਾਂ ਤੁਹਾਡੇ ਦਰਸ਼ਨਾਂ ਮੰਨੇ ਕਰਾਇਆ। ਮੈਨੂੰ ਇਹਨਾਂ ਦਾ ਫੋਨ ਆਇਆ ਮਣੀ ਭਾਜੀ, ਕਹਿੰਦਾ ਵੀ ਸਾਡੇ ਗਿੱਲ ਸਾਹਿਬ ਮੇਰਾ ਛੋਟਾ ਵੀਰ, ਇਹਨਾਂ ਵੱਲੋਂ ਬਹੁਤ ਸਾਰਾ ਮਾਣ। ਸ਼ੁਕਰੀਆ, ਸ਼ੁਕਰੀਆ ਬਾਜੀ, ਸ਼ੁਕਰੀਆ ਅਮਨ, ਬਹੁਤ ਮਿਹਰਬਾਨੀ, ਸ਼ੁਕਰੀਆ, thank you, thank you. ਉਸੇ ਤੋਂ ਵਾਲਾ ਅੱਜ ਜਗਸੀਰ ਪੁੱਛਦਾ ਏ, ਦੱਸੋ ਧੀਆਂ ਦੇ ਕਿੱਥੇ ਗਈਆਂ ਲੋਰੀਆਂ? ਉਹ ਬਾਪੂ ਨੇ ਨੀ ਪੁੱਤਰਾਂ ਨੂੰ ਵਾਰਸ ਬਣਾਇਆ ਤੋਰੀਆਂ। ਸੈਦੋ ਵਾਲਾ ਅੱਜ ਜਗਸੀਰ ਪੁੱਛਦਾ ਏ, ਦੱਸੋ ਧੀਆਂ ਦੇ ਕਿੱਥੇ ਗਈਆਂ ਲੋਰੀਆਂ? ਉਹ ਬਾਪੂ ਨੇ ਨੀ ਪੁੱਤਰਾਂ ਨੂੰ ਵਾਰਸ ਬਣਾਇਆ, ਧੀਆਂ ਰੋਂਦੀਆਂ ਬੇਗਾਨੇ ਘਰ ਤੋਰੀਆਂ। ਹਾਏ ਪਾਲੀ ਦੇ ਦੁਆਲੀਏ ਨੂੰ ਸਮਝ ਨਹੀਂ ਆਉਂਦੀ, ਇਹ ਪਾਲੀ ਦੇ ਦੁਆਲੀਏ ਨੂੰ ਸਮਝ ਨਹੀਂ ਆਉਂਦੀ, ਬਸ ਇਹ ਅੱਥਰੂ ਬਹਾਉਣ ਜੋਗੀਆਂ। ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲੇ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ, ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ, ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ। ਮਣੀ ਭਾਜੀ, ਚਮਕ ਜੀ, ਅਰਸ਼ੀ ਸਾਹਿਬ, ਬਈ ਚਾਲੀ ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। ਕਹਿੰਦੇ ਸੀ ਇੱਕ ਵੀਰ ਦੇ ਮੇਰੇ ਬਾਅਦ ਕੋਈ ਨਹੀਂ, ਜੇ ਟਾਈਮ ਮਿਲੇ ਤਾਂ ਇਹ ਤਿੰਨ ਕੁ ਮਿੰਟ ਦਾ ਮੈਂ ਗਾਣਾ ਗਾ ਦੂੰਗਾ। ਮੋਹਾਲਵੀ ਸਾਹਿਬ ਬੈਠੇ ਆ, ਮੋਹਾਲਵੀ ਸਾਹਿਬ ਬੜਾ ਧੰਨਵਾਦ ਆ ਤੁਸੀਂ ਚਮਕੀਲਾ ਸਾਹਿਬ ਦਾ, ਤੁਹਾਡੀ ਸੱਜੀਆਂ ਖੱਬੀਆਂ ਬਾਹਾਂ ਨਾਲ ਬੈਠੀਆਂ, ਬਹੁਤ ਮਿਹਰਬਾਨੀ। ਲੋ ਚਾਲੀ ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ, ਜਿਹੜਾ ਸ਼ਹਿਰੀਕਰਨ ਹੋਇਆ ਬਾਜੀ। ਹੋ ਬਣ ਗਈਆਂ ਨੇ ਕਲੋਨੀਆਂ ਤੇ ਰਹੇ ਨਹੀਂ ਉਹ ਖੇਤ, ਹੋ ਕਿਤੇ ਨਜ਼ਰ ਨਹੀਂ ਆਉਂਦੀ ਭੂਰੇ ਟਿੱਬਿਆਂ ਦੀ ਰੇਤ। ਟੰਡ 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 ਟੰਡ।
ਬਣ ਗਈਆਂ ਨੇ ਕਲੋਨੀਆਂ ਤੇ ਰਹੇ ਨਹੀਂ ਖੇਤ, ਕਿਤੇ ਨਜ਼ਰ ਨਾ ਆਉਂਦੀ ਪੂਰੇ ਟਿੱਬਿਆਂ ਦੀ ਰੇਤ। ਉਹ ਵੱਡੇ ਵੱਡੇ ਖੇਤਾਂ ਦੇ ਪਲਾਟ ਕੱਟ ਦਿੱਤੇ, ਵੱਡੇ ਵੱਡੇ ਖੇਤਾਂ ਦੇ ਪਲਾਟ ਕੱਟ ਦਿੱਤੇ, ਵੱਡੇ ਰੁੱਖਾਂ ਨੂੰ ਪਰਿੰਦਿਆਂ ਦੇ ਘਰ ਢਾਹ ਗਿਆ। ਚਾਲੀ ਪਿੰਡਾਂ ਦੀ ਜ਼ਮੀਨ, ਚਾਲੀ ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ, ਚਾਲੀ ਪਿੰਡਾਂ ਦੀ ਜ਼ਮੀਨ। ਗੱਲ ਇਹ ਆ ਮੇਰੇ ਛੋਟੇ ਵੀਰ, ਗੱਲ ਇਹ ਗੁਰਬਾਣੀ ਵਿੱਚ ਲਿਖਿਆ ਵੀ ਬਿਨ ਬੋਲੇ ਸਭ ਕੁਛ ਜਾਣਦਾ। ਮਣੀ ਸਾਹਿਬ, ਅਰਸ਼ੀ ਜੀ, ਚਮਕ ਸਾਹਿਬ, ਹੋਰ ਵੀ ਜਿੰਨੇ ਸਾਡੇ ਕਲਾਕਾਰ ਪਰਿਵਾਰ ਵਾਂਗੂ ਬੈਠੇ ਆ ਅੱਜ, ਮੁਖਤਿਆਰ ਮਣਕਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ ਬਾਜੀ, ਸ਼ੁਕਰੀਆ। ਇਹਨਾਂ ਟੁੱਟੇ ਪੈਸੇ ਦੇ ਦੇ। ਜਿਹੜਾ ਥੋੜੀ ਜਿਹੀ ਆਬਾਦੀ ਵਾਲਾ ਹੁੰਦਾ ਸੀਗਾ ਸ਼ਹਿਰ, ਕੱਸੀ ਵਰਗੀ ਬਣਾਤੀ ਇਹਨੇ ਸਿੱਧੂਆਂ ਦੀ ਨਹਿਰ। ਜਿਹੜਾ ਥੋੜੀ ਜਿਹੀ ਆਬਾਦੀ ਵਾਲਾ ਹੁੰਦਾ ਸੀਗਾ ਸ਼ਹਿਰ, ਕੱਸੀ ਵਰਗੀ ਬਣਾਤੀ ਇਹਨੇ ਸਿੱਧੂਆਂ ਦੀ ਨਹਿਰ। ਹੈ ਡੋਗਰੀ ਛਪਾਰ ਵਾਲਾ ਪੈਂਹਠ ਵਰੇ ਪਹਿਲਾਂ, ਡੋਗਰੀ ਛਪਾਰ। ਗੱਲ ਹੈ ਛਿੰਦਾ ਬਾਜੀ, ਇਹ ਬਾਜੀ ਬੜੇ ਕਲਾਕਾਰਾਂ ਨੂੰ ਲੈ ਕੇ ਗਿਆ, ਪਰ ਮੇਰਾ ਇਹਨਾਂ ਨਾਲ ਚਮਕ ਬਾਜੀ ਲਹਿਦਾ ਦੌਰਾ ਸੀ। ਇਹ ਪੰਜ ਪੰਜ ਸੌ ਰੁਪਏ ਇਹਨਾਂ ਦਾ ਬਾਜੀ, ਬਹੁਤ ਮਿਹਰਬਾਨੀ, ਸ਼ੁਕਰੀਆ, ਸ਼ੁਕਰੀਆ ਬਾਜੀ। ਬਾਜੀ ਮੋਹਾਲਵੀ ਸਾਹਿਬ ਦਾ ਸਾਡੇ ਦਿਲ 'ਚ ਵਸਦੇ ਆ, ਇਹਨਾਂ ਨੇ ਗੀਤ ਇਹੋ ਜਿਹੇ ਲਿਖਿਆ, ਬਹੁਤ ਮਿਹਰਬਾਨੀ ਬਾਜੀ, ਸ਼ੁਕਰੀਆ ਮੋਹਾਲਵੀ ਸਾਹਿਬ। ਇਹਨਾਂ ਦੇ ਨਾਂ ਤੇ ਪੰਜ ਪੰਜ ਸੌ ਰੁਪਏ ਆਇਆ, ਬਹੁਤ ਮਿਹਰਬਾਨੀ। ਵੀ ਤਾਰਿਆਂ ਦੀ ਲੋਲ ਤੁਰਦੇ ਮੜਕ ਨਾਲ ਬਾਜੀ, ਕਹਿੰਦੇ ਵੀ ਦੋ ਪਰ ਘੱਟ ਤੁਰਨਾ ਤੇ ਪਰ ਤੁਰਨ ਮੜਕ ਦੇਣਾ, ਬਹੁਤ ਅੱਛਾ, thank you, ਸ਼ੁਕਰੀਆ ਬਾਜੀ, ਸ਼ੁਕਰੀਆ। ਬੜੇ ਸ਼ੌਂਕ ਨਾਲ ਸ਼ਹਿਰ ਜੱਟ ਜਾ ਕਰੂਗਾ, ਬੜੇ ਸ਼ੌਂਕ ਨਾਲ ਸ਼ਹਿਰ ਜੱਟ ਜਾ ਕਰੂਗਾ, ਥੈਲੀ ਆਟੇ ਵਾਲੀ ਹੱਟੀ ਤੋਂ ਲੈ ਆਇਆ ਕਰੂਗਾ, ਥੈਲੀ ਆਟੇ ਵਾਲੀ ਹੱਟੀ ਤੋਂ ਲੈ ਆਇਆ ਕਰੂਗਾ। ਹੈ ਡੋਗਰੀ ਛਪਾਰ ਵਾਲਾ ਪੈਂਹਠ ਵਰੇ ਪਹਿਲਾਂ, ਡੋਗਰੀ ਛਪਾਰ ਵਾਲਾ ਪੈਂਹਠ ਵਰੇ ਪਹਿਲਾਂ, ਇਸ ਗੱਲ ਨੂੰ ਅਖਾੜਿਆਂ ਦੇ ਵਿੱਚ ਗਾ ਗਿਆ। ਚਾਲੀ ਪਿੰਡਾਂ ਦੀ ਜ਼ਮੀਨ, ਚਾਲੀ ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ, ਚਾਲੀ ਪਿੰਡਾਂ ਦੀ ਜ਼ਮੀਨ
ਚਾਲੀ ਪਿੰਡਾਂ ਦੀ ਜ਼ਮੀਨ
ਲੁਧਿਆਣਾ ਖਾ ਗਿਆ,
ਚਾਲੀ ਪਿੰਡਾਂ ਦੀ ਜ਼ਮੀਨ।
ਮਣੀ ਭਾਜੀ, ਇਹ ਰੋੜੀ ਸਾਹਿਬ ਨੇ ਆਪਣੇ ਡਿਪਟੀ ਸਪੀਕਰ ਸਾਹਿਬ, ਇਹ ਉਹਨਾਂ ਦਾ ਭਰਾ, ਇਹ ਸਾਰੇ ਮੰਤਰੀ ਕੋਲ ਲਾ ਲੈਣੇ ਆਪਾਂ ਹੌਲੀ ਹੌਲੀ। ਬਲਕਾਰ ਬਾਈ ਸਿੱਧੂ ਸਾਹਿਬ ਕਿਤੇ ਨਹੀਂ ਮਿਲੇ, ਕਹਿੰਦਾ ਦੂਜਾ ਕੰਮ ਤਾਂ ਹੁਣ ਚੱਲਦਾ ਨਹੀਂ, ਗਾਉਣ ਦਾ ਚੱਲੂਗਾ ਕੰਮ, ਉਹ ਵੀ ਲਾ ਕੇ ਖਾੜੇ ਲਾਉਣ। ਬਹੁਤ ਮਿਹਰਬਾਨੀ। ਲੋ ਗੀਤ ਦੀਆਂ ਆਖਰੀ ਨਾ।
ਬਹੁਤੇ ਵੇਚ ਕੇ ਜ਼ਮੀਨਾਂ, ਬਹੁਤੇ ਵੇਚ ਕੇ ਜ਼ਮੀਨਾਂ ਬਣ ਬੈਠੇ ਸਰਦਾਰ, ਪਾਈਆਂ ਕੋਠੀਆਂ ਤੇ ਹੇਠਾਂ ਰੱਖੀ ਨੌ ਨੌ ਲੱਖੀ ਕਾਰ, ਪਾਈਆਂ ਕੋਠੀਆਂ ਤੇ ਹੇਠਾਂ ਰੱਖੀ ਨੌ ਨੌ ਲੱਖੀ ਕਾਰ। ਆਉਣਗੇ ਪਰਾਹੁਣੇ ਸਾਡੇ ਘਰ ਨੀ ਆਉਣੇ, ਆਉਣਗੇ ਪਰਾਹੁਣੇ ਸਾਡੇ ਘਰ ਨੀ ਆਉਣੇ। ਦੇ ਤੂੰ ਤੇ ਥਰੀਕੇ, ਦੇ ਤੂੰ ਤੇ ਥਰੀਕੇ ਸ਼ਹਿਰ ਵਿੱਚ ਆ ਗਿਆ। ਚਾਲੀ ਪਿੰਡਾਂ ਦੀ ਜ਼ਮੀਨ, ਚਾਲੀ ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। ਚਾਲੀ ਪਿੰਡਾਂ ਦੀ ਜ਼ਮੀਨ, ਚਾਲੀ ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। ਚਾਲੀ ਪਿੰਡਾਂ ਦੀ ਜ਼ਮੀਨ। ਕਹਿੰਦੇ ਵੀ ਹੱਸ ਕੇ ਸਾਜਨ ਛੋੜੀਏ ਫੇਰ ਮਿਲਣ ਕੀ ਆਸ। ਸਾਡੇ ਕਲਾਕਾਰ ਬਹੁਤ ਨੇ, ਸੇਵਾ ਬਾਜੀ ਮੰਤਰਾਮਪੁਰੀ ਵਾਲਾ, ਹੋਰ ਵੀ ਜਿਨਸ ਮੌਲਵੀ ਸਾਹਿਬ, ਗਿੱਲ ਨੱਥੂਹੇੜੀ ਵਾਲੇ, ਇਹਨਾਂ ਦਾ ਸਨਮਾਨ ਹੋਣਾ। ਬਾਕੀ ਗੁਰਮੀਤ ਬਾਈ ਦੇ ਬੜੇ ਸ਼ੁਕਰਗੁਜ਼ਾਰ ਆ, ਬਹੁਤ ਮਿਹਰਬਾਨੀ। ਅਮਨ ਬਾਈ ਜੀ ਅੱਜ ਬਾਕੀ ਗਲਤੀ ਫਲਤੀ ਮਾਫ ਬਾਜੀ। ਚਮਕੀਲਾ ਬਾਜੀ, ਇਹ ਅਮਰ ਅਮਰ ਆਵਾਜ਼ ਆ ਹੈ, ਤੁਸੀਂ ਵੇਖ ਲਓ। ਸ਼ੁਕਰੀਆ, thank you.